ਘਰ ਮੇਰੇ ਜੇਠ ਦੀ ਪੁੱਗੇ, ਘਰ ਮੇਰੇ ਜੇਠ ਦੀ ਪੁੱਗੇ, ਰਾਂਝਾ ਰੋਲ ਦੂ ਬੱਕਰੀਆਂ ਚਾਰੇ ਵੇ, ਚਿੱਤ ਕਰੇ ਹੋ ਜਾ ਸਾਧਣੀ, ਵੇ ਚਿੱਤ ਕਰੇ ਹੋ ਜਾ ਸਾਧਣੀ। ਸੱਸ ਚੰਦਰੀ ਬੋਲੀਆਂ ਮਾਰੇ ਵੇ, ਚਿੱਤ ਕਰੇ ਹੋ ਜਾ ਸਾਧਣੀ। ਭੁੱਖੇ ਨੰਗੇ ਸਾਧ ਬੂਬਣੇ, ਗੁਣ ਜੱਟੀਏ ਜਿਨ੍ਹਾਂ ਦੇ ਨਿੱਤ ਗਾਉਂਦੀ। ਦੇਵਰੀ ਥਰੀਕੇ ਵਾਲੇ ਤੋਂ ਕਾਹਤੋਂ ਉਸਦਾ ਕੁੰਡਾ ਖੜਕਾਉਂਦੀ। ਤੜਕੇ ਨੂੰ ਲੱਤ ਵੱਢ ਕੇ ਮੈਂ ਤਾਂ ਚੜ੍ਹ ਜੂ ਬਠਿੰਡੇ ਵਾਲੀ ਰੇਲੇ ਨੀ, ਜੱਟੀਏ ਜੇ ਹੋ ਗਈ ਸਾਧਣੀ। ਪੱਟੇ ਜਾਣਗੇ ਸਾਧਾਂ ਦੇ ਚੇਲੇ ਨੀ, ਜੱਟੀਏ ਜੇ ਹੋ ਗਈ ਸਾਧਣੀ। ਪੱਟੇ ਜਾਣਗੇ ਸਾਧਾਂ ਦੇ ਚੇਲੇ ਨੀ, ਜੱਟੀਏ ਜੇ।